ਸੋ ਅੱਜ ਵੀ ਜਿਹੜਾ ਮੌਸਮ ਹੈ ਉਹ ਖਰਾਬ ਹੈ। ਸਤਲੁਜ ਦਰਿਆ ਦੇ ਵਿੱਚ ਵੱਡਾ ਹੜ੍ਹ ਆਇਆ ਹੋਇਆ। ਸੁਲਤਾਨਪੁਰ ਲੋਧੀ ਇਲਾਕੇ ਦੀ ਜੇਕਰ ਗੱਲ ਕਰੀ ਜਾਵੇ ਤਾਂ ਇੱਥੇ ਹੜ੍ਹਾਂ ਨੇ ਬਹੁਤ ਹੀ ਜ਼ਿਆਦਾ ਪ੍ਰਭਾਵਿਤ ਕੀਤਾ ਲੋਕਾਂ ਨੂੰ। ਦਸ ਤੋਂ ਬਾਰਾਂ ਬਾਰਾਂ ਫੁੱਟ ਜਿਹੜਾ ਪਾਣੀ ਹੈ ਵੜ ਚੁੱਕਿਆ, ਲੋਕਾਂ ਦੇ ਘਰ ਢਹਿ ਢੇਰੀ ਹੋ ਚੁੱਕੇ ਨੇ, ਮਾਲ ਪਸ਼ੂ ਦਾ ਜਿਹੜਾ ਬਹੁਤ ਜ਼ਿਆਦਾ ਨੁਕਸਾਨ ਹੋਇਆ। ਤਾਂ ਉੱਥੇ ਹੀ ਆਪਣੇ ਵੀਰ ਜਿਹੜੇ ਨੇ ਪਹੁੰਚੇ ਹੋਏ ਨੇ ਰਸਦਾਂ ਲੈ ਕੇ। ਜੇਕਰ ਗੱਲ ਕਰੀ ਜਾਵੇ ਇੱਕ Punjabi ਵੀਰ, ਸਿੱਖ ਵੀਰ, ਸਰਦਾਰ ਵੀਰ, ਜਾਂ ਫਿਰ ਆਪਾਂ ਇਨਸਾਨੀਅਤ ਵੀ ਕਹਿ ਸਕਦੇ ਹਾਂ, ਬਹੁਤ ਵੱਡੀ ਹੁੰਦੀ ਹੈ। ਤੁਸੀਂ ਦੇਖ ਸਕਦੇ ਹੋ ਕਾਫੀ ਸਟੇਟਾਂ ਇੱਦਾਂ ਦੀਆਂ ਨੇ, ਸਟੇਟ ਦਾ ਹੀ ਬੰਦਾ ਸਟੇਟ ਦੇ ਬੰਦੇ ਨੂੰ ਨਹੀਂ ਪੁੱਛਦਾ। ਤਾਂ ਇੱਥੇ ਇਹ ਵੀਰ ਹਰਿਆਣੇ ਦੇ ਵਿੱਚੋਂ ਪਹੁੰਚੇ ਨੇ। ਕਿਸਾਨ ਅੰਦੋਲਨ ਦੇ ਵਿੱਚ ਵੀ ਇੱਕ ਮਿਸਾਲ ਦੇਖਣ ਨੂੰ ਮਿਲੀ ਸੀ, ਛੋਟਾ ਭਾਈ ਵੱਡਾ ਭਾਈ ਦੇ ਨਾਂ ਤੇ ਇੱਕ ਦੂਸਰੇ ਦੇ ਨਾਲ ਖੜੇ ਸੀ। ਤਾਂ ਇਹ ਜਿਹੜਾ ਟਰੈਕਟਰ ਹੈ ਇਹ ਪਿੰਡ ਕੇਵਲ ਜ਼ਿਲ੍ਹਾ ਸਿਰਸਾ ਹਰਿਆਣੇ ਤੋਂ ਪਹੁੰਚਿਆ ਹੋਇਆ। ਦੇਖ ਸਕਦੇ ਹੋ ਤੁਸੀਂ ਕਿੱਥੇ ਸਿਰਸਾ ਤੇ ਕਿੱਥੇ ਕਰਤਾਰਪੁਰ। ਇਹ ਵੀਰ ਜਿਹੜੀਆਂ ਰਸਦਾਂ ਲੈ ਕੇ ਪਹੁੰਚੇ ਹੋਏ ਨੇ ਹੜ੍ਹ ਪੀੜਤਾਂ ਦੇ, ਹੁਣੇ ਉੱਥੇ ਜਾਣਗੇ। ਨੌਜਵਾਨ ਵੀਰ ਵੀ ਨਾਲ ਨੇ ਇਹਨਾਂ ਦੇ। ਸੋ ਕਾਫੀ ਸਾਰੇ ਟਰੈਕਟਰ ਇੱਥੋਂ ਜਿਹੜੇ ਆ ਲੰਘ ਕੇ ਵੀ ਚਲ ਗਏ ਨੇ। ਇਹ ਗੁਰਦੁਆਰਾ ਬੇਰ ਸਾਹਿਬ ਤੋਂ ਕਾਫੀ ਇਹ ਜਿਹੜੀ ਆ ਗੱਡੀਆਂ, ਟਰੈਕਟਰ, ਰਾਸ਼ਨ ਜਿਹੜਾ ਰਾਸ਼ਨ ਦੀਆਂ ਰਸਦਾਂ ਵਸਦਾਂ ਜਿਹੜੇ ਲੈ ਕੇ ਉੱਥੇ ਪਹੁੰਚੇ ਨੇ। ਸੋ ਤੁਹਾਨੂੰ ਤਸਵੀਰਾਂ ਅਸੀਂ ਹੋਰ ਵੀ ਦਿਖਾਉਂਦੇ ਹਾਂ। ਗੁਰੂ ਘਰ ਦੇ ਮੂਹਰੇ ਜਿਹੜਾ ਕਾਫੀ ਇਹ ਸੰਗਤਾਂ ਨੇ ਜਿਹੜਾ ਇਕੱਠ ਹੈ। ਅੱਜ ਬਹੁਤ ਦੂਰ ਦੁਰਾਡੇ ਤੋਂ ਲੋਕ ਹੈ ਜਿਹੜੇ ਹੜ੍ਹ ਪ੍ਰਭਾਵਿਤਾਂ ਦੇ ਲਈ ਇਹ ਜਿਹੜੇ ਰਾਸ਼ਨ ਦੀ ਸਮੱਗਰੀ ਹੈ ਲੈ ਕੇ ਆ ਰਹੇ ਆ। ਸੋ ਦੇਖ ਰਹੇ ਹੋ ਤੁਸੀਂ ਵੀਰ ਟਰਾਲੀਆਂ ਦੇ ਵਿੱਚ ਬੈਠੇ ਨੇ। ਇਹ ਵੀ ਇੱਕ ਵੱਡੀ ਜਿਹੜੀ ਸਾਂਝ ਹੈ Punjab ਦੇ ਵਿੱਚ ਹੀ ਤੁਹਾਨੂੰ ਦੇਖਣ ਨੂੰ ਮਿਲੇਗੀ, ਜਾਂ ਫਿਰ Punjabi ਨੇ ਵਿਦੇਸ਼ਾਂ ਦੇ ਵਿੱਚ ਜਾ ਕੇ ਸਾਂਝ ਜਿਹੜੀ ਕਾਇਮ ਕੀਤੀ ਹੈ। ਸੋ ਲੰਗਰ ਇੱਧਰ ਲਗਾਤਾਰ ਭੈਣਾਂ ਦੇ ਵੱਲੋਂ ਤਿਆਰ ਕੀਤੇ ਜਾ ਰਹੇ ਨੇ। ਅੱਜ ਗੁਰਦੁਆਰਾ ਬੇਰ ਸਾਹਿਬ ਤੋਂ ਜਿਹੜਾ ਨਗਰ ਕੀਰਤਨ ਵੀ ਹੈ ਜਿਹੜਾ ਸਵੇਰੇ ਸਾਝਰੇ ਲੰਘ ਚੁੱਕਿਆ ਬਟਾਲਾ ਦੇ ਲਈ, ਕਿਉਂਕਿ ਬਾਬਾ ਗੁਰੂ ਨਾਨਕ ਦੇਵ ਜੀ ਪਾਤਸ਼ਾਹ ਦਾ ਜਿਹੜਾ ਵਿਆਹ ਪੁਰਬ ਹੈ ਉਹ ਵੀ ਚੱਲ ਰਿਹਾ। ਸੋ ਦੇਖ ਸਕਦੇ ਹੋ ਕਿਸ ਤਰ੍ਹਾਂ ਸੰਗਤਾਂ ਨਤਮਸਤਕ ਹੋਣ ਦੇ ਲਈ ਆ ਰਹੀਆਂ ਨੇ। ਅੱਜ ਆਪਣਾ ਜੀਵਨ ਸਫਲਾ ਜਿਹੜਾ ਕਰਨਗੇ। ਇੱਥੇ ਲੋਕ ਬਹੁਤ ਹੀ ਦੂਰ ਦੁਰਾਡੇ ਤੋਂ ਪਹੁੰਚੇ ਹੋਏ ਨੇ ਨਤਮਸਤਕ ਹੋਣ ਦੇ ਲਈ। ਹੋਰ ਕੀ ਹਾਲਾਤ ਨੇ ਸਤਲੁਜ ਦਰਿਆ ਦੇ, ਅਸੀਂ ਤੁਹਾਨੂੰ ਜਾ ਕੇ ਉਹ ਸਾਰੇ ਦਿਖਾਵਾਂਗੇ ਕਿ ਕਿਸ ਤਰੀਕੇ ਦੇ ਨਾਲ ਉੱਥੇ ਜਿਹੜੀਆਂ Punjab ਦੀਆਂ ਵੱਖ-ਵੱਖ ਜਥੇਬੰਦੀਆਂ ਤੇ ਗੁਰੂ ਸਾਹਿਬ ਦੀਆਂ ਲਾਡਲੀਆਂ ਫੌਜਾਂ, ਸਾਡੇ ਬਜ਼ੁਰਗ ਬਾਬੇ ਜਿਹੜੇ ਉੱਥੇ ਡਟੇ ਹੋਏ ਨੇ ਹੜ੍ਹ ਪੀੜਤਾਂ ਦੀ ਮਦਦ ਦੇ ਵਿੱਚ। ਸੋ ਇਹ ਤਸਵੀਰਾਂ ਤੁਸੀਂ ਦੇਖੋ, ਗੁਰਦੁਆਰਾ ਸਾਹਿਬ ਸ਼੍ਰੀ ਬੇਰ ਸਾਹਿਬ ਦੇ ਦਰਸ਼ਨ ਹੈ ਤੁਸੀਂ ਘਰ ਬੈਠੇ ਹੀ ਕਰ ਸਕਦੇ ਹੋ, ਕਿਉਂਕਿ ਸੰਗਤ ਜੀ ਅਜਿਹਾ ਵਡਭਾਗਾ ਸਮਾਂ ਭਾਗਾਂ ਵਾਲਿਆਂ ਨੂੰ ਹੀ ਜਿਹੜਾ ਮਿਲਦਾ ਹੈ। ਸੋ ਗੁਰੂ ਨਾਨਕ ਦੇਵ ਜੀ ਦੇ ਵਿਆਹ ਪੁਰਬ ਦੀਆਂ ਜਿਹੜੀਆਂ ਸਾਰਿਆਂ ਨੂੰ ਲੱਖ ਲੱਖ ਵਧਾਈਆਂ। ਤਾਂ ਪ੍ਰਮਾਤਮਾ ਉਹਨਾਂ ਪਰਿਵਾਰਾਂ ਦੇ ਮਿਹਰ ਭਰਿਆ ਹੱਥ ਰੱਖਣ ਜਿਹੜੇ ਪਰਿਵਾਰ ਹੜ੍ਹਾਂ ਦੀ ਮਾਰ ਝੱਲ ਰਹੇ ਨੇ। ਸੋ ਮਹਿਜ ਇੱਥੋਂ ਕੁਝ ਹੀ ਦੂਰੀ ਤੇ ਉਹ ਇਲਾਕਾ ਜਿਹੜਾ ਹੜ੍ਹ ਦੇ ਨਾਲ ਪੂਰੀ ਤਰ੍ਹਾਂ ਪ੍ਰਭਾਵਿਤ ਹੋਇਆ ਹੋਇਆ। ਅਸੀਂ ਹੁਣ ਤੁਹਾਨੂੰ ਤਸਵੀਰਾਂ ਗੁਰਦੁਆਰਾ ਸਾਹਿਬ ਦੀ ਡਿਉਢੀ ਦੇ ਤੁਸੀਂ ਦਰਸ਼ਨ ਕਰ ਸਕਦੇ ਹੋ ਸੰਗਤ ਜੀ।
ਗੁਰੂ ਘਰ ਦੇ ਵਿੱਚ ਅੱਜ ਬਹੁਤ ਹੀ ਦੂਰ ਦਰਾਡੇ ਤੋਂ ਸੰਗਤਾਂ ਆ ਕੇ ਜਿਹੜੀਆਂ ਉਹ ਨਤਮਸਤਕ ਹੋ ਰਹੀਆਂ ਨੇ। ਸੋ ਅੱਜ ਵੀ ਜਿਹੜਾ ਮੌਸਮ ਹੈ ਉਹ ਖਰਾਬ ਹੈ। ਸਤਲੁਜ ਦਰਿਆ ਦੇ ਵਿੱਚ ਵੱਡਾ ਹੜ੍ਹ ਆਇਆ ਹੋਇਆ। ਸੁਲਤਾਨਪੁਰ ਲੋਧੀ ਇਲਾਕੇ ਦੀ ਜੇਕਰ ਗੱਲ ਕਰੀ ਜਾਵੇ ਤਾਂ ਇੱਥੇ ਹੜ੍ਹਾਂ ਨੇ ਬਹੁਤ ਹੀ ਜ਼ਿਆਦਾ ਪ੍ਰਭਾਵਿਤ ਕੀਤਾ ਲੋਕਾਂ ਨੂੰ। ਦਸ ਤੋਂ ਬਾਰਾਂ ਬਾਰਾਂ ਫੁੱਟ ਜਿਹੜਾ ਪਾਣੀ ਹੈ ਵੜ ਚੁੱਕਿਆ, ਲੋਕਾਂ ਨੇ ਘਰ ਢਹਿ ਢੇਰੀ ਹੋ ਚੁੱਕੇ ਨੇ, ਮਾਲ ਪਸ਼ੂ ਦਾ ਜਿਹੜਾ ਬਹੁਤ ਜ਼ਿਆਦਾ ਨੁਕਸਾਨ ਹੋਇਆ। ਤਾਂ ਉੱਥੇ ਹੀ ਆਪਣੇ ਵੀਰ ਜਿਹੜੇ ਨੇ ਪਹੁੰਚੇ ਹੋਏ ਨੇ ਰਸਦਾਂ ਲੈ ਕੇ। ਜੇਕਰ ਗੱਲ ਕਰੀ ਜਾਵੇ ਇੱਕ Punjabi ਵੀਰ, ਸਿੱਖ ਵੀਰ, ਸਰਦਾਰ ਵੀਰ, ਜਾਂ ਫਿਰ ਆਪਾਂ ਇਨਸਾਨੀਅਤ ਵੀ ਕਹਿ ਸਕਦੇ ਹਾਂ, ਬਹੁਤ ਵੱਡੀ ਹੁੰਦੀ ਹੈ। ਤੁਸੀਂ ਦੇਖ ਸਕਦੇ ਹੋ ਕਾਫੀ ਸਟੇਟਾਂ ਇੱਦਾਂ ਦੀਆਂ ਨੇ, ਸਟੇਟ ਦਾ ਹੀ ਬੰਦਾ ਸਟੇਟ ਦੇ ਬੰਦੇ ਨੂੰ ਨਹੀਂ ਪੁੱਛਦਾ। ਤਾਂ ਇੱਥੇ ਇਹ ਵੀਰ ਹਰਿਆਣੇ ਦੇ ਵਿੱਚੋਂ ਪਹੁੰਚੇ ਨੇ। ਕਿਸਾਨ ਅੰਦੋਲਨ ਦੇ ਵਿੱਚ ਵੀ ਇੱਕ ਮਿਸਾਲ ਦੇਖਣ ਨੂੰ ਮਿਲੀ ਸੀ, ਛੋਟਾ ਭਾਈ ਵੱਡਾ ਭਾਈ ਦੇ ਨਾਂ ਤੇ ਇੱਕ ਦੂਸਰੇ ਦੇ ਨਾਲ ਖੜੇ ਸੀ। ਤਾਂ ਇਹ ਜਿਹੜਾ ਟਰੈਕਟਰ ਹੈ ਇਹ ਪਿੰਡ ਕੇਵਲ ਜ਼ਿਲ੍ਹਾ ਸਿਰਸਾ ਹਰਿਆਣੇ ਤੋਂ ਪਹੁੰਚਿਆ ਹੋਇਆ। ਦੇਖ ਸਕਦੇ ਹੋ ਤੁਸੀਂ ਕਿੱਥੇ ਸਿਰਸਾ ਤੇ ਕਿੱਥੇ ਕਰਤਾਰਪੁਰ। ਇਹ ਵੀਰ ਜਿਹੜੀਆਂ ਰਸਦਾਂ ਲੈ ਕੇ ਪਹੁੰਚੇ ਹੋਏ ਨੇ ਹੜ੍ਹ ਪੀੜਤਾਂ ਦੇ, ਹੁਣੇ ਉੱਥੇ ਜਾਣਗੇ। ਨੌਜਵਾਨ ਵੀਰ ਵੀ ਨਾਲ ਨੇ ਇਹਨਾਂ ਦੇ। ਸੋ ਕਾਫੀ ਸਾਰੇ ਟਰੈਕਟਰ ਇੱਥੋਂ ਜਿਹੜੇ ਆ ਲੰਘ ਕੇ ਵੀ ਚਲ ਗਏ ਨੇ। ਇਹ ਗੁਰਦੁਆਰਾ ਬੇਰ ਸਾਹਿਬ ਤੋਂ ਕਾਫੀ ਇਹ ਜਿਹੜੀਆਂ ਗੱਡੀਆਂ, ਟਰੈਕਟਰ, ਰਾਸ਼ਨ ਜਿਹੜਾ ਰਾਸ਼ਨ ਦੀਆਂ ਰਸਦਾਂ ਵਸਦਾਂ ਜਿਹੜੇ ਲੈ ਕੇ ਉੱਥੇ ਪਹੁੰਚੇ ਨੇ। ਸੋ ਤੁਹਾਨੂੰ ਤਸਵੀਰਾਂ ਅਸੀਂ ਹੋਰ ਵੀ ਦਿਖਾਉਂਦੇ ਹਾਂ। ਗੁਰੂ ਘਰ ਦੇ ਮੂਹਰੇ ਜਿਹੜਾ ਕਾਫੀ ਇਹ ਸੰਗਤਾਂ ਨੇ ਜਿਹੜਾ ਇਕੱਠ ਹੈ। ਅੱਜ ਬਹੁਤ ਦੂਰ ਦਰਾਡੇ ਤੋਂ ਲੋਕ ਹੈ ਜਿਹੜੇ ਹੜ੍ਹ ਪ੍ਰਭਾਵਿਤਾਂ ਦੇ ਲਈ ਇਹ ਜਿਹੜੇ ਰਾਸ਼ਨ ਦੀ ਸਮੱਗਰੀ ਹੈ ਲੈ ਕੇ ਆ ਰਹੇ ਆ। ਸੋ ਦੇਖ ਰਹੇ ਹੋ ਤੁਸੀਂ ਵੀਰ ਟਰਾਲੀਆਂ ਦੇ ਵਿੱਚ ਬੈਠੇ ਨੇ। ਇਹ ਵੀ ਇੱਕ ਵੱਡੀ ਜਿਹੜੀ ਸਾਂਝ ਹੈ Punjab ਦੇ ਵਿੱਚ ਹੀ ਤੁਹਾਨੂੰ ਦੇਖਣ ਨੂੰ ਮਿਲੇਗੀ, ਜਾਂ ਫਿਰ Punjabi ਨੇ ਵਿਦੇਸ਼ਾਂ ਦੇ ਵਿੱਚ ਜਾ ਕੇ ਸਾਂਝ ਜਿਹੜੀ ਕਾਇਮ ਕੀਤੀ ਹੈ। ਸੋ ਲੰਗਰ ਇੱਧਰ ਲਗਾਤਾਰ ਭੈਣਾਂ ਦੇ ਵੱਲੋਂ ਤਿਆਰ ਕੀਤੇ ਜਾ ਰਹੇ ਨੇ। ਅੱਜ ਗੁਰਦੁਆਰਾ ਬੇਰ ਸਾਹਿਬ ਤੋਂ ਜਿਹੜਾ ਨਗਰ ਕੀਰਤਨ ਵੀ ਹੈ ਜਿਹੜਾ ਸਵੇਰੇ ਸਾਝਰੇ ਲੰਘ ਚੁੱਕਿਆ ਬਟਾਲਾ ਦੇ ਲਈ, ਕਿਉਂਕਿ ਬਾਬਾ ਗੁਰੂ ਨਾਨਕ ਦੇਵ ਜੀ ਪਾਤਸ਼ਾਹ ਜਿਹੜਾ ਵਿਆਹ ਪੁਰਬ ਹੈ ਉਹ ਵੀ ਚੱਲ ਰਿਹਾ। ਸੋ ਦੇਖ ਸਕਦੇ ਹੋ ਕਿਸ ਤਰ੍ਹਾਂ ਸੰਗਤਾਂ ਨਤਮਸਤਕ ਹੋਣ ਦੇ ਲਈ ਆ ਰਹੀਆਂ ਨੇ। ਅੱਜ ਆਪਣਾ ਜੀਵਨ ਸਫਲਾ ਜਿਹੜਾ ਕਰਨਗੇ। ਇੱਥੇ ਲੋਕ ਬਹੁਤ ਹੀ ਦੂਰ ਦਰਾਡੇ ਤੋਂ ਪਹੁੰਚੇ ਹੋਏ ਨੇ ਨਤਮਸਤਕ ਹੋਣ ਦੇ ਲਈ। ਹੋਰ ਕੀ ਹਾਲਾਤ ਨੇ ਸਤਲੁਜ ਦਰਿਆ ਦੇ, ਅਸੀਂ ਤੁਹਾਨੂੰ ਜਾ ਕੇ ਉਹ ਸਾਰੇ ਦਿਖਾਵਾਂਗੇ ਕਿ ਕਿਸ ਤਰੀਕੇ ਦੇ ਨਾਲ ਉੱਥੇ ਜਿਹੜੀਆਂ Punjab ਦੀਆਂ ਵੱਖ-ਵੱਖ ਜਥੇਬੰਦੀਆਂ ਤੇ ਗੁਰੂ ਸਾਹਿਬ ਦੀਆਂ ਲਾਡਲੀਆਂ ਫੌਜਾਂ, ਸਾਡੇ ਬਜ਼ੁਰਗ ਬਾਬੇ ਜਿਹੜੇ ਉੱਥੇ ਡਟੇ ਹੋਏ ਨੇ ਹੜ੍ਹ ਪੀੜਤਾਂ ਦੀ ਮਦਦ ਦੇ ਵਿੱਚ। ਸੋ ਇਹ ਤਸਵੀਰਾਂ ਤੁਸੀਂ ਦੇਖੋ, ਗੁਰਦੁਆਰਾ ਸਾਹਿਬ ਸ਼੍ਰੀ ਬੇਰ ਸਾਹਿਬ ਦੇ ਦਰਸ਼ਨ ਹੈ ਤੁਸੀਂ ਘਰ ਬੈਠੇ ਹੀ ਕਰ ਸਕਦੇ ਹੋ, ਕਿਉਂਕਿ ਸੰਗਤ ਜੀ ਅਜਿਹਾ ਵਡਭਾਗਾ ਸਮਾਂ ਭਾਗਾਂ ਵਾਲਿਆਂ ਨੂੰ ਹੀ ਜਿਹੜਾ ਮਿਲਦਾ ਹੈ। ਸੋ ਗੁਰੂ ਨਾਨਕ ਦੇਵ ਜੀ ਦੇ ਵਿਆਹ ਪੁਰਬ ਦੀਆਂ ਜਿਹੜੀਆਂ ਸਾਰਿਆਂ ਨੂੰ ਲੱਖ ਲੱਖ ਵਧਾਈਆਂ। ਤਾਂ ਪ੍ਰਮਾਤਮਾ ਉਹਨਾਂ ਪਰਿਵਾਰਾਂ ਦੇ ਮਿਹਰ ਭਰਿਆ ਹੱਥ ਰੱਖਣ ਜਿਹੜੇ ਪਰਿਵਾਰ ਹੜ੍ਹਾਂ ਦੀ ਮਾਰ ਝੱਲ ਰਹੇ ਨੇ। ਸੋ ਮਹਿਜ ਇੱਥੋਂ ਕੁਝ ਹੀ ਦੂਰੀ ਤੇ ਉਹ ਇਲਾਕਾ ਜਿਹੜਾ ਹੜ੍ਹ ਦੇ ਨਾਲ ਪੂਰੀ ਤਰ੍ਹਾਂ ਪ੍ਰਭਾਵਿਤ ਹੋਇਆ ਹੋਇਆ। ਅਸੀਂ ਹੁਣ ਤੁਹਾਨੂੰ ਤਸਵੀਰਾਂ ਗੁਰਦੁਆਰਾ ਸਾਹਿਬ ਦੀ ਡਿਉਢੀ ਦੇ ਤੁਸੀਂ ਦਰਸ਼ਨ ਕਰ ਸਕਦੇ ਹੋ ਸੰਗਤ ਜੀ। ਗੁਰੂ ਘਰ ਦੇ ਵਿੱਚ ਅੱਜ ਬਹੁਤ ਹੀ ਦੂਰ ਦੁਰਾਡੇ ਤੋਂ ਸੰਗਤਾਂ ਆ ਕੇ ਜਿਹੜੀਆਂ ਉਹ ਨਤਮਸਤਕ ਹੋ ਰਹੀਆਂ ਨੇ। ਵੱਡਾ ਹੜ੍ਹ ਆਇਆ ਹੋਇਆ ਸੁਲਤਾਨਪੁਰ ਲੋਧੀ ਇਲਾਕੇ ਦੀ ਜੇਕਰ ਗੱਲ ਕਰੀ ਜਾਵੇ ਤਾਂ ਇੱਥੇ ਹੜ੍ਹਾਂ ਨੇ ਬਹੁਤ ਹੀ ਜ਼ਿਆਦਾ ਪ੍ਰਭਾਵਿਤ ਕੀਤਾ ਲੋਕਾਂ ਨੂੰ। ਦਸ ਤੋਂ ਬਾਰਾਂ ਬਾਰਾਂ ਫੁੱਟ ਜਿਹੜਾ ਪਾਣੀ ਹੈ ਵੜ ਚੁੱਕਿਆ, ਲੋਕਾਂ ਨੇ ਘਰ ਢਹਿ ਢੇਰੀ ਹੋ ਚੁੱਕੇ ਨੇ, ਮਾਲ ਪਸ਼ੂ ਦਾ ਜਿਹੜਾ ਬਹੁਤ ਜ਼ਿਆਦਾ ਨੁਕਸਾਨ ਹੋਇਆ। ਤਾਂ ਉੱਥੇ ਹੀ ਆਪਣੇ ਵੀਰ ਜਿਹੜੇ ਨੇ ਪਹੁੰਚੇ ਹੋਏ ਨੇ ਰਸਦਾਂ ਲੈ ਕੇ। ਜੇਕਰ ਗੱਲ ਕਰੀ ਜਾਵੇ ਇੱਕ Punjabi ਵੀਰ, ਸਿੱਖ ਵੀਰ, ਸਰਦਾਰ ਵੀਰ, ਜਾਂ ਫਿਰ ਆਪਾਂ ਇਨਸਾਨੀਅਤ ਵੀ ਕਹਿ ਸਕਦੇ ਹਾਂ ਬਹੁਤ ਵੱਡੀ ਹੁੰਦੀ ਹੈ। ਤੁਸੀਂ ਦੇਖ ਸਕਦੇ ਹੋ ਕਾਫੀ ਸਟੇਟਾਂ ਇੱਦਾਂ ਦੀਆਂ ਨੇ, ਸਟੇਟ ਦਾ ਹੀ ਬੰਦਾ ਸਟੇਟ ਦੇ ਬੰਦੇ ਨੂੰ ਨਹੀਂ ਪੁੱਛਦਾ। ਤਾਂ ਇੱਥੇ ਇਹ ਵੀਰ ਹਰਿਆਣੇ ਦੇ ਵਿੱਚੋਂ ਪਹੁੰਚੇ ਨੇ। ਕਿਸਾਨ ਅੰਦੋਲਨ ਦੇ ਵਿੱਚ ਵੀ ਇੱਕ ਮਿਸਾਲ ਦੇਖਣ ਨੂੰ ਮਿਲੀ ਸੀ, ਛੋਟਾ ਭਾਈ ਵੱਡਾ ਭਾਈ ਦੇ ਨਾਂ ਤੇ ਇੱਕ ਦੂਸਰੇ ਦੇ ਨਾਲ ਖੜੇ ਸੀ। ਤਾਂ ਇਹ ਜਿਹੜਾ ਟਰੈਕਟਰ ਹੈ ਇਹ ਪਿੰਡ ਕੇਵਲ ਜ਼ਿਲ੍ਹਾ ਸਿਰਸਾ ਹਰਿਆਣੇ ਤੋਂ ਪਹੁੰਚਿਆ ਹੋਇਆ। ਦੇਖ ਸਕਦੇ ਹੋ ਤੁਸੀਂ ਕਿੱਥੇ ਸਿਰਸਾ ਤੇ ਕਿੱਥੇ ਕਰਤਾਰਪੁਰ। ਇਹ ਵੀਰ ਜਿਹੜੀਆਂ ਰਸਦਾਂ ਲੈ ਕੇ ਪਹੁੰਚੇ ਹੋਏ ਨੇ ਹੜ੍ਹ ਪੀੜਤਾਂ ਦੇ, ਹੁਣੇ ਉੱਥੇ ਜਾਣਗੇ। ਨੌਜਵਾਨ ਵੀਰ ਵੀ ਨਾਲ ਨੇ ਇਹਨਾਂ ਦੇ। ਸੋ ਕਾਫੀ ਸਾਰੇ ਟਰੈਕਟਰ ਇੱਥੋਂ ਜਿਹੜੇ ਆ ਲੰਘ ਕੇ ਵੀ ਚਲ ਗਏ ਨੇ। ਇਹ ਗੁਰਦੁਆਰਾ ਬੇਰ ਸਾਹਿਬ ਤੋਂ ਕਾਫੀ ਇਹ ਜਿਹੜੀਆਂ ਗੱਡੀਆਂ, ਟਰੈਕਟਰ, ਰਾਸ਼ਨ ਜਿਹੜਾ ਰਾਸ਼ਨ ਦੀਆਂ ਰਸਦਾਂ ਵਸਦਾਂ ਜਿਹੜੇ ਲੈ ਕੇ ਉੱਥੇ ਪਹੁੰਚੇ ਨੇ। ਸੋ ਤੁਹਾਨੂੰ ਤਸਵੀਰਾਂ ਅਸੀਂ ਹੋਰ ਵੀ ਦਿਖਾਉਂਦੇ ਹਾਂ। ਗੁਰੂ ਘਰ ਦੇ ਮੂਹਰੇ ਜਿਹੜਾ ਕਾਫੀ ਇਹ ਸੰਗਤਾਂ ਨੇ ਜਿਹੜਾ ਇਕੱਠ ਹੈ। ਅੱਜ ਬਹੁਤ ਦੂਰ ਦੁਰਾਡੇ ਤੋਂ ਲੋਕ ਹੈ ਜਿਹੜੇ ਹੜ੍ਹ ਪ੍ਰਭਾਵਿਤਾਂ ਦੇ ਲਈ ਇਹ ਜਿਹੜੇ ਰਾਸ਼ਨ ਦੀ ਸਮੱਗਰੀ ਹੈ ਲੈ ਕੇ ਆ ਰਹੇ ਆ। ਸੋ ਦੇਖ ਰਹੇ ਹੋ ਤੁਸੀਂ ਵੀਰ ਟਰਾਲੀਆਂ ਦੇ ਵਿੱਚ ਬੈਠੇ ਨੇ। ਇਹ ਵੀ ਇੱਕ ਵੱਡੀ ਜਿਹੜੀ ਸਾਂਝ ਹੈ Punjab ਦੇ ਵਿੱਚ ਹੀ ਤੁਹਾਨੂੰ ਦੇਖਣ ਨੂੰ ਮਿਲੇਗੀ, ਜਾਂ ਫਿਰ Punjabi ਨੇ ਵਿਦੇਸ਼ਾਂ ਦੇ ਵਿੱਚ ਜਾ ਕੇ ਸਾਂਝ ਜਿਹੜੀ ਕਾਇਮ ਕੀਤੀ ਹੈ। ਸੋ ਲੰਗਰ ਇੱਧਰ ਲਗਾਤਾਰ ਭੈਣਾਂ ਦੇ ਵੱਲੋਂ ਤਿਆਰ ਕੀਤੇ ਜਾ ਰਹੇ ਨੇ। ਅੱਜ ਗੁਰਦੁਆਰਾ ਬੇਰ ਸਾਹਿਬ ਤੋਂ ਜਿਹੜਾ ਨਗਰ ਕੀਰਤਨ ਵੀ ਹੈ ਜਿਹੜਾ ਸਵੇਰੇ ਸਾਝਰੇ ਲੰਘ ਚੁੱਕਿਆ ਬਟਾਲਾ ਦੇ ਲਈ, ਕਿਉਂਕਿ ਬਾਬਾ ਗੁਰੂ ਨਾਨਕ ਦੇਵ ਜੀ ਪਾਤਸ਼ਾਹ ਜਿਹੜਾ ਵਿਆਹ ਪੁਰਬ ਹੈ ਉਹ ਵੀ ਚੱਲ ਰਿਹਾ। ਸੋ ਦੇਖ ਸਕਦੇ ਹੋ ਕਿਸ ਤਰ੍ਹਾਂ ਸੰਗਤਾਂ ਨਤਮਸਤਕ ਹੋਣ ਦੇ ਲਈ ਆ ਰਹੀਆਂ ਨੇ। ਅੱਜ ਆਪਣਾ ਜੀਵਨ ਸਫਲਾ ਜਿਹੜਾ ਕਰਨਗੇ। ਇੱਥੇ ਲੋਕ ਬਹੁਤ ਹੀ ਦੂਰ ਦੁਰਾਡੇ ਤੋਂ ਪਹੁੰਚੇ ਹੋਏ ਨੇ ਨਤਮਸਤਕ ਹੋਣ ਦੇ ਲਈ। ਹੋਰ ਕੀ ਹਾਲਾਤ ਨੇ ਸਤਲੁਜ ਦਰਿਆ ਦੇ, ਅਸੀਂ ਤੁਹਾਨੂੰ ਜਾ ਕੇ ਉਹ ਸਾਰੇ ਦਿਖਾਵਾਂਗੇ ਕਿ ਕਿਸ ਤਰੀਕੇ ਦੇ ਨਾਲ ਉੱਥੇ ਜਿਹੜੀਆਂ Punjab ਦੀਆਂ ਵੱਖ-ਵੱਖ ਜਥੇਬੰਦੀਆਂ ਤੇ ਗੁਰੂ ਸਾਹਿਬ ਦੀਆਂ ਲਾਡਲੀਆਂ ਫੌਜਾਂ, ਸਾਡੇ ਬਜ਼ੁਰਗ ਬਾਬੇ ਜਿਹੜੇ ਉੱਥੇ ਡਟੇ ਹੋਏ ਨੇ ਹੜ੍ਹ ਪੀੜਤਾਂ ਦੀ ਮਦਦ ਦੇ ਵਿੱਚ। ਸੋ ਇਹ ਤਸਵੀਰਾਂ ਤੁਸੀਂ ਦੇਖੋ, ਗੁਰਦੁਆਰਾ ਸਾਹਿਬ ਸ਼੍ਰੀ ਬੇਰ ਸਾਹਿਬ ਦੇ ਦਰਸ਼ਨ ਹੈ ਤੁਸੀਂ ਘਰ ਬੈਠੇ ਹੀ ਕਰ ਸਕਦੇ ਹੋ, ਕਿਉਂਕਿ ਸੰਗਤ ਜੀ ਅਜਿਹਾ ਵਡਭਾਗਾ ਸਮਾਂ ਭਾਗਾਂ ਵਾਲਿਆਂ ਨੂੰ ਹੀ ਜਿਹੜਾ ਮਿਲਦਾ ਹੈ। ਸੋ ਗੁਰੂ ਨਾਨਕ ਦੇਵ ਜੀ ਦੇ ਵਿਆਹ ਪੁਰਬ ਦੀਆਂ ਜਿਹੜੀਆਂ ਸਾਰਿਆਂ ਨੂੰ ਲੱਖ ਲੱਖ ਵਧਾਈਆਂ। ਤਾਂ ਪ੍ਰਮਾਤਮਾ ਉਹਨਾਂ ਪਰਿਵਾਰਾਂ ਦੇ ਮਿਹਰ ਭਰਿਆ ਹੱਥ ਰੱਖਣ ਜਿਹੜੇ ਪਰਿਵਾਰ ਹੜ੍ਹਾਂ ਦੀ ਮਾਰ ਝੱਲ ਰਹੇ ਨੇ। ਸੋ ਮਹਿਜ ਇੱਥੋਂ ਕੁਝ ਹੀ ਦੂਰੀ ਤੇ ਉਹ ਇਲਾਕਾ ਜਿਹੜਾ ਹੜ੍ਹ ਦੇ ਨਾਲ ਪੂਰੀ ਤਰ੍ਹਾਂ ਪ੍ਰਭਾਵਿਤ ਹੋਇਆ ਹੋਇਆ। ਅਸੀਂ ਹੁਣ ਤੁਹਾਨੂੰ ਤਸਵੀਰਾਂ ਗੁਰਦੁਆਰਾ ਸਾਹਿਬ ਦੀ ਡਿਉਢੀ ਦੇ ਤੁਸੀਂ ਦਰਸ਼ਨ ਕਰ ਸਕਦੇ ਹੋ ਸੰਗਤ ਜੀ। ਗੁਰੂ ਘਰ ਦੇ ਵਿੱਚ ਅੱਜ ਬਹੁਤ ਹੀ ਦੂਰ ਦਰਾਡੇ ਤੋਂ ਸੰਗਤਾਂ ਆ ਕੇ ਜਿਹੜੀਆਂ ਉਹ ਨਤਮਸਤਕ ਹੋ ਰਹੀਆਂ ਨੇ।